ਪੰਜਾਬੀ ਦੇ ਪ੍ਰਸਿੱਧ ਸਾਹਿਤਕਾਰ ਤੇ ਲੇਖਕ ਸਰਦਾਰ ਸੁਰਜੀਤ ਸਿੰਘ ਪਾਤਰ ਨਹੀਂ ਰਹੇ। ਉਨਾਸੀ ਸਾਲਾਂ ਦੇ ਸੁਰਜੀਤ ਸਿੰਘ ਪਾਤਰ ਨੇ ਲੁਧਿਆਣਾ ਦੇ ਵਿੱਚ ਆਖਰੀ ਸਾਹ ਲਏ ਨੇ। ਲੰਬਾ ਸਮਾਂ ਉਹਨਾਂ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ ਹੈ। ਪੰਜਾਬੀ ਬੋਲੀ ਅਤੇ ਪੰਜਾਬ ਨੂੰ ਕਦੇ ਨਾ ਭੁੱਲਣ ਵਾਲਾ ਘਾਟਾ ਪੈ ਚੁੱਕਿਆ ਹੈ। ਸੁਰਜੀਤ ਪਾਤਰ ਦੇ ਨਾ ਰਹਿਣ ਦੇ ਨਾਲ ਅੱਜ ਪੰਜਾਬ ਉਹਨਾਂ ਦੇ ਜਾਣ ਪਿੱਛੋਂ ਇਕੱਲਾ ਪੈ ਗਿਆ, ਯਾਨੀ ਕਿ ਇੱਕ ਯੁੱਗ ਖਤਮ ਹੋ ਗਿਆ। ਉਥੇ ਹੀ The seven News India channel ਦੇ ਹੈੱਡ ਸਰਦਾਰ ਤਰਲੋਚਨ ਸਿੰਘ ਸੈਣੀ ਹੋਰਾਂ ਦੇ ਵੱਲੋਂ ਸੁਰਜੀਤ ਪਾਤਰ ਹੋਰਾਂ ਨੂੰ ਨਿੱਘੀ ਸ਼ਰਧਾਂਜਲੀ ਭੇਟ ਕੀਤੀ ਗਈ ਹੈ। ਉਹਨਾਂ ਕਿਹਾ ਕਿ ਪੰਜਾਬ ਨੂੰ ਕਦੇ ਨਾ ਭੁੱਲਣ ਵਾਲਾ ਘਾਟਾ ਪੈ ਗਿਆ। Bureau report, the seven News India. Punjabi ਦੇ ਪ੍ਰਸਿੱਧ ਸਾਹਿਤਕਾਰ ਤੇ ਲੇਖਕ ਸਰਦਾਰ ਸੁਰਜੀਤ ਸਿੰਘ ਪਾਤਰ ਨਹੀਂ ਰਹੇ। ਉਨਾਸੀ ਸਾਲਾਂ ਦੇ ਸੁਰਜੀਤ ਸਿੰਘ ਪਾਤਰ ਨੇ ਲੁਧਿਆਣਾ ਦੇ ਵਿੱਚ ਆਖਰੀ ਸਾਹ ਲਏ ਨੇ। ਲੰਬਾ ਸਮਾਂ ਉਹਨਾਂ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ ਹੈ। ਪੰਜਾਬੀ ਬੋਲੀ ਅਤੇ ਪੰਜਾਬ ਨੂੰ ਕਦੇ ਨਾ ਭੁੱਲਣ ਵਾਲਾ ਘਾਟਾ ਪੈ ਚੁੱਕਿਆ ਹੈ। ਸੁਰਜੀਤ ਪਾਤਰ ਦੇ ਨਾ ਰਹਿਣ ਦੇ ਨਾਲ ਅੱਜ ਪੰਜਾਬ ਉਹਨਾਂ ਦੇ ਜਾਣ ਪਿੱਛੋਂ ਇਕੱਲਾ ਪੈ ਗਿਆ, ਯਾਨੀ ਕਿ ਇੱਕ ਯੁੱਗ ਖਤਮ ਹੋ ਗਿਆ। ਉਥੇ ਹੀ The seven News India channel ਦੇ ਹੈੱਡ ਸਰਦਾਰ ਤਰਲੋਚਨ ਸਿੰਘ ਸੈਣੀ ਹੋਰਾਂ ਦੇ ਵੱਲੋਂ ਸੁਰਜੀਤ ਪਾਤਰ ਹੋਰਾਂ ਨੂੰ ਨਿੱਘੀ ਸ਼ਰਧਾਂਜਲੀ ਭੇਟ ਕੀਤੀ ਗਈ ਹੈ। ਉਹਨਾਂ ਕਿਹਾ ਕਿ ਪੰਜਾਬ ਨੂੰ ਕਦੇ ਨਾ ਭੁੱਲਣ ਵਾਲਾ ਘਾਟਾ ਪੈ ਗਿਆ। Bureau report, the seven News India. Punjabi ਦੇ ਪ੍ਰਸਿੱਧ ਸਾਹਿਤਕਾਰ ਤੇ ਲੇਖਕ ਸਰਦਾਰ ਸੁਰਜੀਤ ਸਿੰਘ ਪਾਤਰ ਨਹੀਂ ਰਹੇ। ਉਨਾਸੀ ਸਾਲਾਂ ਦੇ ਸੁਰਜੀਤ ਸਿੰਘ ਪਾਤਰ ਨੇ ਲੁਧਿਆਣਾ ਦੇ ਵਿੱਚ ਆਖਰੀ ਸਾਹ ਲਏ ਨੇ। ਲੰਬਾ ਸਮਾਂ ਉਹਨਾਂ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ ਹੈ। ਪੰਜਾਬੀ ਬੋਲੀ ਅਤੇ ਪੰਜਾਬ ਨੂੰ ਕਦੇ ਨਾ ਭੁੱਲਣ ਵਾਲਾ ਘਾਟਾ ਪੈ ਚੁੱਕਿਆ ਹੈ। ਸੁਰਜੀਤ ਪਾਤਰ ਦੇ ਨਾ ਰਹਿਣ ਦੇ ਨਾਲ ਅੱਜ ਪੰਜਾਬ ਉਹਨਾਂ ਦੇ ਜਾਣ ਪਿੱਛੋਂ ਇਕੱਲਾ ਪੈ ਗਿਆ, ਯਾਨੀ ਕਿ ਇੱਕ ਯੁੱਗ ਖਤਮ ਹੋ ਗਿਆ। ਉਥੇ ਹੀ The seven News India channel ਦੇ ਹੈੱਡ ਸਰਦਾਰ ਤਰਲੋਚਨ ਸਿੰਘ ਸੈਣੀ ਹੋਰਾਂ ਦੇ ਵੱਲੋਂ ਸੁਰਜੀਤ ਪਾਤਰ ਹੋਰਾਂ ਨੂੰ ਨਿੱਘੀ ਸ਼ਰਧਾਂਜਲੀ ਭੇਟ ਕੀਤੀ ਗਈ ਹੈ। ਉਹਨਾਂ ਕਿਹਾ ਕਿ ਪੰਜਾਬ ਨੂੰ ਕਦੇ ਨਾ ਭੁੱਲਣ ਵਾਲਾ ਘਾਟਾ ਪੈ ਗਿਆ। Bureau report, the seven News India.